ਮੁੰਗ ਇੱਧਰ ਜੀ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਆ ਬਾਈ, ਆਓ ਪੁੱਛ ਲੈਨੇ ਬਾਈ ਤੋਂ ਫੇਰ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਟੈਣੀ ਆ ਜੀ। ਪਿੰਡ ਬੁਰਜ ਰਾਜਗੜ੍ਹ, ਤਹਿਸੀਲ ਆਪਾਂ ਨੂੰ ਸਲਾਬ ਫੂਲ ਲੱਗਦੀ ਆ ਤੇ ਡਾਕਖਾਨਾ ਸਲਾਬਤਪੁਰਾ ਜੀ।
ਠੀਕ ਹੈ। ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਪਿੰਡ ਬੁਰਜ ਰਾਜਗੜ੍ਹ।
ਹਾਂ ਜੀ।
ਠੀਕ ਹੈ, ਨੇੜੇ ਪਿੰਡ ਸਲਾਬਤਪੁਰਾ, ਜੰਗੀਆਣਾ, ਭਦੌੜ।
ਹਾਂ ਜੀ।
ਨੇੜੇ ਰਹਿ ਗਏ।
ਤੇ ਸਰਸਿਆਂ ਦਾ ਡੇਰਾ ਜੀ।
ਹਾਂ, ਮੋਬਾਈਲ ਨੰਬਰ ਬੋਲ ਦਿਓ।
8195904241 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਕਿਹੜਾ ਸੂਆ ਸੂਈ ਆ?
ਇਹ ਜੀ ਹੁਣ ਦੂਜਾ ਸੂਆ ਸੂਈ ਹੈ ਜੀ ਵੱਛੀ।
ਕਿੰਨੇ ਦਿਨ ਹੋ ਗਏ ਸੂਈ?
ਤੇ ਕੱਲ ਸੂਈ ਆ ਜੀ, ਆਹ ਨਾੜੂਆ ਨਾਲ ਆ ਜੀ।
ਨਾੜੂਆ ਨਾੜੂਆ ਦਿਖਾ ਦੇ ਬਾਈ।
ਕੱਲ ਗਿੱਲਾ ਹੀ ਪਿਆ ਜੀ ਲੈ।
ਬੱਚਾ ਕੀ ਹੈ ਵੈਸੇ?
ਬੱਚਾ ਜੀ, ਆਹ ਕੱਲ ਸੂਈ ਆ ਜੀ ਲੈ।
ਬਾਤ।
ਨਾੜੂਆ ਪਿਲ ਪਿਲ ਕਰਕੇ ਗਿੱਲਾ ਹੀ ਆ।
ਸਹੀ ਗੱਲ ਆ।
ਹਾਂ।
ਫੇਸ ਵਹਿੜ ਦਾ ਬੜਾ ਪਿਆਰਾ, ਕੱਦ ਵੱਡ ਫੁੱਲ ਆ, ਜਿੰਨਾ ਕਹਿ ਦੋ ਓਨਾ ਕੱਦ ਆ। ਅਡਰ ਆ ਜਿਹੜਾ ਕਮਾਲ ਦਾ, ਸੋਹਣਾ ਅਡਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕਿੰਨੇ ਬੌਲੇ ਤੇ ਆ?
ਦੁੱਧ ਜੀ ਹੁਣ ਬੌਲਾ ਹੁਣ 12 ਕਿਲੋ ਡੰਗ ਦਾ।
ਠੀਕ ਆ।
ਅਗਲਾ 20 ਮੰਨ ਕੇ ਲੈ ਜੇ ਭਾਵੇਂ, 12 ਕਿਲੋ ਹੁਣ ਡੰਗ ਦਾ।
ਠੀਕ ਆ ਬਾਈ।
ਹਾਂ, ਇੱਕ ਹਾਂ, ਚਵਾਈ ਕਰਕੇ ਦਿਖਾਵਾਂਗੇ।
ਚਵਾਈ ਕਰਕੇ ਦਿਖਾਵਾਂਗੇ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ ਬਈ, ਜਿੰਨਾ ਕਹਿ ਦੋ ਓਨਾ ਵੱਡਾ ਕੱਦ ਆ, ਰੰਗ ਰੂਪ ਚੰਗਾ, ਥਣ ਚੰਗਾ, ਸੂਈ ਸਵਾਈ ਤੇ ਰਾਜੀ ਰੂਜੀ ਵੀ ਫੁੱਲ ਆ ਬਾਈ, ਕਿਆ ਬਾਤਾਂ ਨੇ ਵਹਿੜ, ਫੇਸ ਫੂਸ ਕਰਮ ਵਾਲੀ ਦਾ ਬਹੁਤ ਗੁਲਾਬੀ ਆ।
ਮੈਂ ਕਿਹਾ ਜੀ ਕਿਸੇ ਪਾਸੇ ਤੋਂ ਖੁੰਝੀ ਨਹੀਂ ਬੱਚੀ ਜੀ। ਕਿਸੇ ਪਾਸੇ ਖੁੰਝ ਕੋਈ ਨਹੀਂ ਜੀ। ਲੈ।
ਜਾਤ ਬਰੀਡ ਫੁੱਲ ਚੰਗੀ ਆ। ਤੋਰਾ ਤਾਰਾ ਚੈੱਕ ਕਰਿਓ ਵਹਿੜ ਦਾ, ਕਮਾਲ ਆ ਬਾਈ ਵਹਿੜ। ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ, ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਚੰਗਾ ਬਾਈ।
ਲੈ ਭਾਵੇਂ ਜੀ ਇੱਥੇ ਖੜਾ ਕੇ ਚੋ ਲੋ, ਐਡੀ ਤਕੜੀ ਵਹਿੜ ਆ ਲੈ।
ਹਾਂ ਲੈ।
ਲੈ।
ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਆ ਕੰਧ ਉਹਦੀ ਦੀ ਵੀ ਤਾਂ ਲੈ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਕੰਧ ਉੱਤੋਂ ਦੀ ਵਹਿੰਦੀ ਆ ਬਾਈ ਕਹਿੰਦਾ। ਰਾਜੀ ਰੂਜੀ ਫੁੱਲ ਆ, ਪਿੱਠ ਪੁੜਾ ਬਹੁਤ ਚੰਗਾ ਬਾਈ ਤੇ ਥਣ ਚਵਾਈ ਚੰਗੀ ਹੋਊ।
ਮੈਂ ਕਹਿੰਦਾ ਜੀ ਇੱਕ ਨੰਬਰ।
ਠੀਕ ਆ।
ਬਾਈ ਕਹਿੰਦਾ ਦੋ ਦੀ ਮੋਟਰ ਦੀ ਸੁੱਚ ਦੱਬਤੀ।
ਠੀਕ ਆ। ਠੰਡੀ ਸੀਲ ਬਾਈ ਕਹਿੰਦਾ ਜਿੰਨੀ ਕਹਿ ਲਓ ਓਨੀ ਆ। ਤੇ ਚਵਾਈ ਵੀ ਨੰਬਰ 1 ਆ, ਥਣ ਥਣ ਚੰਗਾ।
ਥੋੜਾ ਚੱਕਰ।
ਦੇਖੋ ਅਡਰ ਬਾਈ, ਕਮਾਲ ਆ, ਸੋਹਣਾ ਅਡਰ ਕਰਮ ਵਾਲੀ ਦਾ। ਬਾਕੀ ਜਿਹੜੀ ਚਵਾਈ ਆ ਕਰਕੇ ਵਿਖਾ ਦਿੰਦੇ ਬਾਈ। ਲੈ ਬਾਈ, ਕੋਈ ਬਾਈ ਕਹਿੰਦਾ ਨਿਆਣਾ ਪਾਉਣ ਦੀ ਨੀ ਲੋੜ ਤੇ ਪਾਉਣਾ ਪਾ ਲਾ ਬਾਈ।
ਨਿਆਣਾ ਪੈਂਦਾ ਨਹੀਂ ਜੀ, ਚੱਡ ਮੈਲ ਦੇ ਨਾਲ ਲੱਤਾਂ। ਫਿਰ ਹਿੱਲਦੀ ਆ ਮਾੜਾ ਮਾੜਾ, ਫਿਰ ਲੱਤਾਂ ਘੁੱਟੀਆਂ ਇਹਨਾਂ ਜਾਣਾ ਨਿਆਣੇ, ਚੌੜਾ ਬਾਹਲਾ ਚੱਡਾ।
ਸਹੀ ਗੱਲ ਆ ਬਾਈ।
ਹੂੰ।
ਚੜਾਈ ਚੜੂਈ ਦੇਖੋ ਵਹਿੜ ਦੀ, ਮੈਂ ਕਹਿੰਦਾ ਢੱਠੇ ਵਾਂਗੂ ਬਾਈ, ਜਿਵੇਂ ਆਪਾਂ ਕਹਿੰਦੇ ਮੰਜਾ ਡਾਹ ਲਾ।
ਹਾਂ, ਮੰਜਾ ਡਾਹ ਲਾ, ਉਹ ਗੱਲ ਆ।
ਬਾਈ, ਸਹੀ ਆ।
ਲੈ ਬਾਈ ਦਿਖਾਉਂਦੇ ਆ ਥਣ, ਦਿਖਾਉਂਦੇ ਆ
ਹਾਂ, ਦੇਖੋ ਜੀ ਲੈ।
ਕਿਆ ਬਾਤ, ਥਣ ਇੱਕੋ ਜਿਹਾ, ਥਣ ਇੱਕੋ ਜਿਹਾ, ਸਾਈਜ਼ ਇੱਕੋ ਜਿਹੀ ਵਿੱਥੀ ਆ ਪੂਰੀ। ਕਿਆ ਬਾਤ ਆ, ਫਿਕਸ ਜਿਹਾ ਆਰਡਰ ਹੈ ਕਰਮ ਵਾਲੀ ਦਾ, ਕੋਈ ਲੈ ਬਦਮਾ ਨਹੀਂ, ਕੋਈ ਟੁੱਟਮਾ ਲੇਵਾ ਨਹੀਂ ਬਈ। ਤੇ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ। ਬਾਲਟੀ ਦੇਖੋ ਬਈ, ਬਾਹੋ ਬਈ।
ਲੈ ਇੱਧਰ ਦੀ ਦੇਖ ਲਓ।
ਹਾਂ, ਕੋਈ ਨਹੀਂ, ਦਿਖਾਣੇ ਨਾੜਾ ਨੂੜਾ ਇਧਰੋਂ ਵੀ ਦਿਖਾਣੇ।
ਹਾਂ,
ਲੈ ਲੇਵਾ ਲੂਆ ਫੁੱਲ ਚੰਗਾ ਬਈ। ਹੁਣ ਚਵਾਈ ਹੋ ਜਾਣੀ ਆ, ਚਵਾਈ ਤੋਂ ਪਹਿਲਾਂ ਲੇਵਾ ਚਾਰ ਚੁਫੇਰੋਂ ਦਿਖਾਤਾ ਤੁਹਾਨੂੰ। ਤੇ ਇਧਰੋਂ ਵੀ ਨਾੜਾ ਨੂੜਾ ਫੁੱਲ ਚੰਗੀ।
ਥੋੜਾ ਹੱਥ ਪਰੇ ਕਰ ਲਾ।
ਚਵਾਈ ਦੇਖੋ ਲੈ, ਕਿਆ ਬਾਤ। ਚੋਦੋ ਜੀ ਕੋਈ। ਤੇ ਚਵਾਈ ਦੇਖੋ ਬਈ, ਲੈ ਕਿਆ ਬਾਤ ਆ ਚਵਾਈ ਹੈ ਨਾ।
ਚਵਾਈ ਦਾ ਜੀ ਬਸ ਦੋ ਦੀ ਮੋਟਰ ਹੀ ਦੱਬਣੀ ਆ ਮਾੜੀ ਜੀ।
ਮੈਂ ਕਹਿੰਦਾ ਕਿਆ ਬਾਤ ਆ, ਲੈ ਦੋਨੇ ਪਾਸੇ ਬਹਿ ਕੇ ਚੋਲੋ, ਨਿਆਣਾ ਪਾਓ ਨਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਫੈਲਦੀ ਕਰਮ ਵਾਲੀ ਭੋਰਾ ਨੀ। ਚਵਾਈ ਦੇ ਕਿਆ ਬਾਤ ਆ ਬਾਈ।
ਹਰੇ ਸੂਈ ਨੂੰ ਵੀ ਇੱਕ ਦਿਨ ਹੀ ਹੋਇਆ।
ਅੱਛਾ,
ਹਾਂ,
ਕਿਆ ਬਾਤ ਆ। ਲੈ ਬਾਈ ਬਾਲਟੀ 'ਚ ਦੁੱਧ ਡਿੱਗਦਾ ਦੇਖੋ ਤੁਸੀਂ। ਬਾਈ ਦੀ ਗੱਲ ਸਹੀ ਆ, ਮੱਛੀ ਮੋਟਰ ਵਾਲਾ ਕੰਮ ਹੀ ਆ ਨਾ ਬਾਈ।
ਹਾਂ ਹਾਂ, ਮੈਂ ਆਹ ਗੁਲਾਬੀ ਦਾ ਥੋੜਾ ਲੈ ਕੇ ਵੱਧ ਖਵਾਉਣਾ, ਇਹ ਤਾਂ ਮੇਰੇ ਦਿਲ ਤੇ ਲੱਗ ਜਾਂਦਾ ਜਦੋਂ ਇਹ ਗੁਲਾਬੀ ਲੇਵੇ ਵਾਲੀ ਗਾਂ ਮਿਲਦੀ ਆ।
ਅੱਛਾ ਅੱਛਾ, ਠੀਕ ਆ, ਕਿਆ ਬਾਤ ਆ ਬਾਈ। ਚਵਾਈ ਚੁਵਾਈ ਬਹੁਤ ਚੰਗੀ ਆ। ਲੈ ਚਵਾਈ ਦੇ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਬਾਜੂ ਦੁੱਧ ਤਾਂ ਹਨਾ ਬਾਈ ਹਜੇ।
ਦੁੱਧ ਤਾਂ ਜੀ 40 ਕਿਲੋ ਆਖਿਆ ਮਾਲਕਾਂ ਨੇ, ਤੇ ਮੰਨ ਕੇ ਚਲੋ ਵੀ 30 ਤੇ ਤਾਂ ਜਾਊਗੀ ਬੱਚੀ ਜਦੋਂ ਇੰਨਾ ਹੋਣਾ ਅੱਜ ਦੁੱਧ ਨਾ ਦੀ ਥੱਲੇ,
ਲੈ ਮੌਜ ਨਾਲ ਖੜੀ ਆ ਬਈ, ਹਿੱਲਣਾ ਦਾ ਕਰਮ ਵਾਲੀ ਹੈ ਹੀ ਨਹੀਂ।
ਇੱਕ ਦਿਨ ਦੀ ਸੂਈ ਥੱਲੇ ਇੰਨਾ ਜੀ।
ਸਹੀ ਗੱਲ ਆ, ਦੁੱਧ ਤਾਂ ਵਾਕਈ ਚੰਗਾ ਦੇ ਦੂਗੀ। ਬਾਕੀ ਢਾਂਚਾ ਵੀ ਦੁੱਧ ਵਾਲਾ ਹੀ ਆ, ਥਣ ਥੁਣ ਲੇਵਾ ਲੂਵਾ ਸਾਰਾ ਦੁੱਧ ਵਾਲਾ ਹੀ ਆ ਬਾਈ।
ਮੈਂ ਕਹਿੰਦਾ ਇੱਕੋ ਸਾਲਤੀ ਨਹੀਂ, ਮਸ਼ੀਨ ਲੱਗ ਜੂ ਤਾਂ ਨਹੀਂ ਦਿੱਕਾ, ਮਸ਼ੀਨ ਵੀ ਪੜਕ ਪੜਕ ਚੜੂ।
ਸਹੀ ਗੱਲ ਆ। ਚਵਾਈ ਦੇਖੋ ਤੁਸੀਂ ਬਾਈ, ਚਵਾਈ ਕਿਆ ਬਾਤ ਆ। ਦੋਨੇ ਪਾਸੇ ਬਹਿ ਕੇ ਚੋਲਾ, ਨਿਆਣਾ ਵੀ ਚਾਹੇ ਨਾ ਪਾਵੇ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਨਿਆਣਾ ਤਾਂ ਐ ਜੀ ਲੇਵਾ ਨਾ ਮਾੜਾ ਜਿਹਾ ਵੱਡਾ, ਹੈਂ, ਨਿਆਣਾ ਚੜਦਾ ਹੀ ਨਹੀਂਗਾ।
ਹੂੰ ਹੂੰ ਚੜਦੇ ਹੀ ਨਹੀਂ, ਸਹੀ ਆ। ਕਿਆ ਬਾਤ ਆ ਚਵਾਈ ਆ।
ਬੱਚਾ ਜਿਹਾ ਧੱਕੀ ਤੁਰਿਆ ਆਉਂਦਾ ਮਗਰ ਨੂੰ ਗਾਂ ਨੂੰ।
ਬੱਚਾ ਝਾਕਦਾ ਮੂਹਰੋਂ ਬੱਚਾ।
ਹਾਂ ਹਾਂ,
ਹਾਂ ਭਾਈ ਢੋਲੀ ਲੈ ਖਾਲੀ ਆ ਬਾਈ, ਤੇ ਬਾਲਟੀ ਭਰ ਗਈ ਇੱਕ। ਤੇ ਲੈ ਭਾਈ ਪਾ ਦੋ ਇਹਦੇ 'ਚ। ਇਹ 10 ਲੀਟਰ ਦੀ ਆ ਬਾਲਟੀ ਬਾਈ। ਆਹ ਨਹੀਂ, ਆਹ ਢੋਲੀ ਢੋਲੀ
ਬਾਲਟੀ ਤਾਂ ਮਾੜੀ ਮੋਟੀ ਘੱਟ ਵੀ ਹੋ ਜਾਊ ਜੇ ਪੂਰਾ। ਝੋਲੀ 11 ਦੀ ਹੈ।
11।
ਲੈ ਖੜਕਾ ਸੁਣੋ ਬਾਈ ਚਵਾਈ ਦਾ, ਕਿਆ ਬਾਤ ਆ। ਮੈਂ ਕਹਿੰਦਾ ਕਿਆ ਬਾਤ ਆ ਚਵਾਈ ਦੀ। ਜੀ ਕਰਦਾ ਚੋਈ ਜਾ ਹਨਾ, ਜੀ ਕਰਦਾ ਚੋਈ ਜਾ।
ਹਾਂ ਜੀ, ਮੈਂ ਕਹਿੰਦਾ ਜੀ ਐਂ ਜੀ ਕਰਦਾ ਵੀ ਸਾਰੀ ਰਾਤ ਚੋ ਚੋ ਕੇ ਗੱਡੀ ਵਾਲੇ ਨੂੰ ਸਿੱਧਾ ਸੈਂਟਰ 'ਚ ਸੌਣ ਲਾ ਲਗੇ।
ਜਵਾਕ ਜੂਕ ਵੀ ਸਿੱਖ ਲੈਣਗੇ ਕਿਤੇ ਕਈ ਵਾਰੀ ਲੈ ਜਾ ਐ ਭੋਲੀ ਧਾਰਾ ਦਿੰਦਾ।
ਹਾਂਜੀ ਹਾਂਜੀ,
ਮੈਂ ਕਿਹਾ ਜੀ ਰੱਬ ਦੀ ਐਡੀ ਪ੍ਰਮਾਤਮਾ ਦੀ ਮਿਹਰ ਆ, ਮੈਂ ਤਾਂ ਗਾਂ ਬੈਠੀ ਦੱਸ ਦੇਣਾ ਵੀ ਆਪਣੇ ਕੰਮ ਦੀ ਹੈ।
ਠੀਕ ਆ।
ਹਾਂ, ਮੈਂ ਤਾਂ ਬੈਠੀ ਗਾਂ ਦੱਸ ਦੇਣਾ ਵੀ ਆਪਣੇ ਕੰਮ ਦੀ ਹੈ।
ਠੀਕ ਆ ਬਾਈ। ਚਵਾਈ ਚੈੱਕ ਕਰੋ ਬਈ, ਚਵਾਈ ਵਾਕਈ ਚੰਗੀ ਹੈਗੀ। ਚਵਾਈ ਚੁਵਾਈ ਤਾਂ ਬਹੁਤ ਚੰਗੀ ਆ। ਲੈ ਚਵਾਈ ਪੱਖੋਂ, ਥਣ ਪੱਖੋਂ ਬਈ, ਆਰਡਰ ਆਰਡਰ ਨਾੜਾ ਨੂੜਾ ਫੁੱਲ ਚੰਗੀ।
ਨਹੀਂ ਜੀ ਕੋਈ ਜਾਤ ਪੱਖੋਂ ਘੱਟ ਆ, ਕਿਸੇ ਕੰਮੋਂ ਘੱਟ ਨਹੀਂ।
ਨਹੀਂ ਬਈ, ਕੱਦ ਵੀ ਫੁੱਲ ਆ, ਰਾਜੀ ਵੀ ਫੁੱਲ ਆ, ਲੇਵਾ ਵੀ ਫੁੱਲ ਆ, ਦੁੱਧ ਵੀ ਫੁੱਲ ਆ।
ਹਾਂ,
ਬਿਊਟੀ ਪੱਖ ਵੀ ਚੰਗਾ ਬੈਠਦਾ। ਸੱਚ ਮੁੱਲ ਕੀ ਆ ਬਈ ਇਹਦਾ ਫਿਰ?
ਮੁੱਲ ਫੋਨ ਤੇ ਹੀ ਕਰਾਂਗੇ ਜੀ ਬਸ।
ਜੈ ਜੀ ਹੋ।
ਹਾਂ, ਜਿਹੜੀਆਂ ਪਰਸੋਂ ਦੋ ਵੇਚੀਆਂ ਉਹ ਵੀ ਬਸ ਅਗਲੇ ਨੂੰ ਕਹਿ ਤਾ ਵੀ ਆ ਜਾਓ, ਆਪਣੀ ਜ਼ਿੰਮੇਵਾਰੀ ਇਹੋ ਜੀ ਇਮਾਨਦਾਰੀ ਬਣੀ ਵੀ ਆ। ਮੇਰਾ ਪਸ਼ੂ ਕੋਈ ਦੂਰੀ ਯਾਰ ਚੋਣ ਨਹੀਂ ਆਉਂਦਾ ਜੀ, ਜਦੋਂ ਮੈਂ ਵੀਡੀਓ ਵਿੱਚ ਪਾ ਦਿਆਂ।
ਠੀਕ ਆ।
ਹਾਂ, ਮੈਂ ਦੁੱਧ ਮੇਰਾ ਸੂਤ ਵੀ ਨਹੀਂ ਘਟਦਾ ਜਿੰਨਾ ਮੈਂ ਕਹਿ ਤਾ। ਨਹੀਂ ਅਗਲੇ ਦੇ ਘਰੇ ਘਟੇ ਜਾ ਕੇ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਤੇ ਚਵਾਈ ਤੁਹਾਡੇ ਸਾਹਮਣੇ, ਦੁੱਧ ਤੁਹਾਡੇ ਸਾਹਮਣੇ ਆ ਬਾਈ, ਤੇ ਕੱਦ ਕੁੱਦ ਫੁੱਲ ਆ ਬਾਈ ਦਾ।
ਆਪਾਂ ਜੀ ਊਂ ਕਹਿ ਕੇ ਦਿੱਤਾ ਵੀ 12 ਕੁ ਲੀਟਰ ਆ ਦੁੱਧ, ਤਾਂ ਹੁਣ 13 ਦਾ ਵੀ 14 ਹੋ ਸਕਦਾ।
ਠੀਕ ਆ।
ਇਹ ਤਾਂ ਆਪਾਂ ਐਂ ਕਿਹਾ ਵੀ ਅਗਲੇ ਨੂੰ ਘੱਟ ਦੱਸ ਭੋਰਾ,
ਘੱਟ ਦਿੱਤਾ ਪਰ ਲਾ ਇੱਕ ਵਾਰੀ ਹੋਰ ਆਊਗਾ।
ਵੀ ਭੋਰਾ ਘੱਟ ਦੱਸ ਦਿਓ।
ਕੋਈ ਨੀ। ਓਕੇ ਜੀ। ਲੈ 11 ਲੀਟਰ ਦੀ ਜਿਹੜੀ ਆ ਢੋਲੀ ਆ।
ਲਾ ਦੇ ਢੋਲੀ ਆ ਤੇ 2 ਲੀਟਰ ਆ ਪਿਆ ਜੀ।
ਤੇ 2 ਲੀਟਰ ਬਾਲਟੀ ਚ ਪਿਆ, 11 ਤੇ 13 ਲੀਟਰ ਦੁੱਧ ਇਸ ਟਾਈਮ ਹਾਜ਼ਰ ਆ।
ਠੀਕ ਹੈ ਜੀ, 13 ਕਿਲੋ ਦੁੱਧ ਹੋ ਗਿਆ ਜੀ। ਹਾਂ, ਡੰਗ ਦਾ ਜੀ।
ਸਹੀ ਗੱਲ ਆ।
ਹਾਂ ਜੀ,
ਤੇ ਲੇਵਾ ਦੇਖੋ ਜਮਾਂ ਝਾੜ ਗਈ ਕਰਮ ਵਾਲੀ, ਕੱਲਾ ਕੱਲਾ ਥਣ, ਕੋਈ ਵਧਮਾ ਨਹੀਂ ਘਟਮਾ ਨਹੀਂ, ਕੱਦ ਬੈੱਡ ਫੁੱਲ ਆ, ਚੰਗੀ ਆ ਬਾਈ। ਤੇ ਮੁੱਲ ਆ ਜਿਹੜਾ ਇਹਦਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਅੱਗੇ ਵੀਰੇ 2 ਨੰਬਰ
ਤੋੜ ਕੇ ਜੀ ਮੜਾ।
ਉਰੇ ਆਈ ਵੀਰੇ। ਅੱਗੇ ਬਾਈ 2 ਨੰਬਰ ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਪਹਿਲਾਂ ਹੀ ਹੈ ਜੀ ਬੱਚੀ ਨੂੰ ਗੱਲ ਕਰ, ਮੜੀ ਜੀ ਲਿੱਸੀ ਆ ਤੇ ਬੱਚਾ ਮਰ ਗਿਆ ਕੱਲ, 8 ਦਿਨ ਹੋਇਆ ਸੂਈ ਨੂੰ, ਝੂਠ ਮਾਰ ਕੇ ਦੇਣੀ ਨਹੀਂ।
ਪਹਿਲਾ ਸੂਆ ਸੂਈ ਵੀ ਆ। ਹਾਂ, ਕਿੰਨਾ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਲੱਸੀ ਜ਼ਰੂਰ ਆ ਬਾਈ, ਬੱਚਾ ਬਾਈ ਕਹਿੰਦਾ ਤਾਂ ਐਕਸਪਾਇਰ ਹੋ ਗਿਆ। ਦੁੱਧ ਕਿੰਨਾ ਹੁਣ?
ਹੁਣ ਜੀ ਮੰਨ ਕੇ ਚੱਲੇ 12 ਕਿਲੋ ਆ।
ਨੈਟ ਤਿਆਰ ਆ ਬਾਈ?
ਹਾਂ ਜੀ,
ਠੀਕ ਆ।
ਫੇਸ ਫੂਸ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ, ਲੱਸੀ ਜ਼ਰੂਰ ਆ।
ਹਾਂ, ਗੱਲ ਕਰ ਮਾੜੀ ਜੀ ਲਿੱਸੀ ਜ਼ਰੂਰ ਆ।
ਹਾਂ।
ਹਾਂ, ਤੇ ਪਹਿਲਾ ਸੂਆ ਬੱਚੀ ਦਾ ਜੀ।
ਤੇ ਮੁੱਲ ਕੀ ਕਰਦੇ ਹੋ ਬਾਈ ਇਹਦਾ?
ਮੁੱਲ ਤਾਂ ਬਾਜੀ ਜ਼ੀਰੋ ਚ ਹੀ ਆ।
ਅੱਛਾ, ਕੀ ਮੁੱਲ ਆ ਐਸਟੀਮੇਟ ਜੀ?
ਬਸ ਫੋਨ ਤੇ ਹੀ ਦੱਸ ਦਿਆਂਗੇ, ਜਿਹਨੇ ਲੈਣੀ ਹੋਊ ਆਪਾਂ ਉਹਦੀ ਲੈ।
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂ। ਮੁੱਲ ਆ ਜਿਹੜਾ ਵਹਿੜਾਂ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਤੇ ਥਣ ਵਗੈਰਾ ਨੇੜ ਤੋਂ ਚੈੱਕ ਕਰਵਾਉਣੇ, ਚਾਰੇ ਥਣ ਨਿੱਕੜਵੇਂ ਪੂਰੇ ਗੈਪ ਤੇ ਆ। ਕਿਸੇ ਵੀਰ ਨੂੰ ਬਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।